ਕੀ ਤੁਸੀਂ ਜਾਣਦੇ ਹੋ ਕਿ ਬਾਬਾ ਦੀਪ ਸਿੰਘ ਜੀ ਦੀ ਸ਼ਹਾਦਤ ਮਗਰੋਂ ਉਹਨਾਂ ਨੇ ਲੜਾਈ ਜਾਰੀ ਰੱਖੀ? ਇਹ ਗੱਲ ਤਾਂ ਤੁਹਾਨੂੰ ਪਤਾ ਹੀ ਹੋਵੇਗੀ ਕਿ ਬਾਬਾ ਦੀਪ ਸਿੰਘ ਜੀ ਨੇ ਆਪਣਾ ਸੀਸ ਕਿਵੇਂ ਤਲੀ ਤੇ ਧਰ ਕੇ ਲੜਾਈ ਜਾਰੀ ਰੱਖੀ। ਪਰ ਇਸ ਦੇ ਨਾਲ ਹੀ ਇੱਕ ਹੋਰ ਵੀ ਕਹਾਣੀ ਹੈ ਜੋ ਕਿ ਬਹੁਤ ਹੀ ਘੱਟ ਲੋਕ ਜਾਣਦੇ ਨੇ। ਦੱਸਿਆ ਜਾਂਦਾ ਹੈ ਕਿ ਬਾਬਾ ਦੀਪ ਸਿੰਘ ਜੀ ਦੀ ਸ਼ਹੀਦੀ ਮਗਰੋਂ ਜਦੋਂ ਉਹਨਾਂ ਨੇ ਆਪਣਾ ਸੀਸ ਆਪਣੇ ਹੱਥ ਤੇ ਫੜ ਕੇ ਲੜਾਈ ਕੀਤੀ, ਤਾਂ ਉਸ ਸਮੇਂ ਇੱਕ ਨੌਜਵਾਨ ਸਿੱਖ, ਜਿਸ ਨੂੰ ਕਿ narsingh ਦੇ ਨਾਮ ਨਾਲ ਜਾਣਿਆ ਜਾਂਦਾ ਸੀ, ਉਹ ਵੀ ਬਾਬਾ ਦੀਪ ਸਿੰਘ ਜੀ ਵਾਂਗ ਆਖਰੀ ਸਾਹ ਤੱਕ ਲੜਦਾ ਰਿਹਾ। ਕੌਣ ਸੀ ਇਹ narsingh? ਇਸ narsingh ਨੇ ਇਸ ਮੈਦਾਨੇ ਯੁੱਧ ਵਿੱਚ ਕੀ ਕੁਝ ਕੀਤਾ ਅਤੇ ਮੁਗਲ ਉਸ ਤੋਂ ਡਰ ਕੇ ਭੱਜਣ ਕਿਉਂ ਲੱਗ ਗਏ? ਫਿਰ narsingh ਦੀ ਕਹਾਣੀ ਅੱਜ ਤੱਕ ਲੋਕਾਂ ਤੱਕ ਪਹੁੰਚ ਕਿਉਂ ਨਹੀਂ ਪਾਈ? ਅੱਜ ਅਸੀਂ ਤੁਹਾਨੂੰ ਇਹ ਸਾਰੀ ਜਾਣਕਾਰੀ ਦੇਵਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਜੋ ਵੀ ਸਾਡੇ ਚੈਨਲ ਤੇ ਨਵਾਂ ਹੈ ਜਾਂ ਜੋ ਵੀ ਸਾਡੇ ਚੈਨਲ ਤੇ ਪਹਿਲਾਂ ਹੀ ਵੀਡੀਓਜ਼ ਨੂੰ ਦੇਖਦਾ ਹੈ, ਤਾਂ ਕਿਰਪਾ ਕਰਕੇ ਚੈਨਲ ਨੂੰ Subscribe ਜ਼ਰੂਰ ਕਰ ਦਿਆ ਕਰੋ। ਬੜੀ ਹੀ ਮਿਹਨਤ ਨਾਲ ਅਸੀਂ ਸਿੱਖ ਇਤਿਹਾਸ ਦੀ ਜਾਣਕਾਰੀ ਇਕੱਠੀ ਕਰਕੇ ਤੁਹਾਡੇ ਤੱਕ ਲੈ ਕੇ ਆਉਂਦੇ ਹਾਂ। ਇਸ ਲਈ ਤੁਹਾਡੇ ਪਿਆਰ ਅਤੇ ਸਪੋਰਟ ਦੀ ਜ਼ਰੂਰਤ ਸਾਨੂੰ ਹਰ ਵੇਲੇ ਰਹਿੰਦੀ ਹੈ। ਗੱਲ ਹੈ ਸਤਾਰਾਂ ਸੌ ਸਤਵੰਜਾ ਦੀ, ਜਦੋਂ ਸਿੱਖ ਇਤਿਹਾਸ ਦਾ ਇੱਕ ਮਹੱਤਵਪੂਰਨ ਸਮਾਂ ਸੀ। ਇਸ ਸਾਲ ਦਿੱਲੀ ਦੇ ਬਾਦਸ਼ਾਹ ਅਹਿਮਦ ਸ਼ਾਹ ਅਬਦਾਲੀ ਨੇ ਭਾਰਤ ਤੇ ਹਮਲਾ ਕਰ ਦਿੱਤਾ ਅਤੇ ਉਸ ਦੀ ਫੌਜ ਨੇ ਸ੍ਰੀ ਹਰਿਮੰਦਰ ਸਾਹਿਬ ਤੇ ਹਮਲਾ ਕਰਕੇ ਇਮਾਰਤ ਨੂੰ ਨੁਕਸਾਨ ਪਹੁੰਚਾਇਆ। ਇਸ ਗੱਲ ਦਾ ਜਦੋਂ ਸਿੱਖਾਂ ਨੂੰ ਪਤਾ ਲੱਗਿਆ ਤਾਂ ਸਿੱਖਾਂ ਕੋਲੋਂ ਇਹ ਗੱਲ ਸਹਿਣ ਨਾ ਹੋਈ ਤੇ ਫਿਰ ਇਸ ਹਮਲੇ ਦੀ ਖਬਰ ਜਦੋਂ ਬਾਬਾ ਦੀਪ ਸਿੰਘ ਜੀ ਨੂੰ ਮਿਲੀ ਤਾਂ ਉਹਨਾਂ ਨੇ ਇੱਕ ਵੱਡੀ ਫੌਜ ਤਿਆਰ ਕਰਕੇ ਅੰਮ੍ਰਿਤਸਰ ਵੱਲ ਨੂੰ ਰਵਾਨਾ ਹੋਣ ਦਾ ਫੈਸਲਾ ਕੀਤਾ। baba deep singh ji, ਜੋ ਕਿ ਸਿੱਖ ਇਤਿਹਾਸ ਦੇ ਉਹ ਮਹਾਨ ਯੋਧੇ ਸਨ ਜੋ ਗੁਰੂ ਗੋਬਿੰਦ ਸਿੰਘ ਜੀ ਦੇ ਬਹੁਤ ਹੀ ਨੇੜਲੇ ਯਾਨੀ ਕਿ ਪਿਆਰੇ ਸਿੱਖ ਸਨ। ਉਹਨਾਂ ਦਾ ਜਨਮ ਛੱਬੀ ਜਨਵਰੀ ਸੋਲਾਂ ਸੌ ਬਿਆਸੀ ਨੂੰ ਪਿੰਡ ਪੋਹਵਿੰਡ ਅੰਮ੍ਰਿਤਸਰ ਵਿਖੇ ਹੋਇਆ ਸੀ। ਬਚਪਨ ਤੋਂ ਹੀ ਬਾਬਾ ਦੀਪ ਸਿੰਘ ਜੀ ਗੁਰੂ ਗੋਬਿੰਦ ਸਿੰਘ ਜੀ ਦੀ ਬਾਣੀ ਵਿੱਚ ਬਹੁਤ ਹੀ ਗਹਿਰੀ ਰੁਚੀ ਰੱਖਦੇ। ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਸ਼ਸਤਰ ਵਿੱਦਿਆ ਤੇ ਗੁਰਬਾਣੀ ਦਾ ਗਿਆਨ ਦਿੱਤਾ ਸੀ। ਉਹ ਦਮਦਮੀ ਟਕਸਾਲ ਦੇ ਪਹਿਲੇ ਮੁਖੀ ਵੀ ਸਨ, ਜਿਨ੍ਹਾਂ ਨੇ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਲਿਖਤ ਵੀ ਸੰਭਾਲੀ। ਬਾਬਾ ਦੀਪ ਸਿੰਘ ਜੀ ਸਿੱਖ ਕੌਮ ਦੇ ਇੱਕ ਅਣਖੀ ਸੂਰਮੇ ਵੀ ਸਨ। ਹੁਣ ਇਸ ਜੰਗ ਵਿੱਚ ਬਾਬਾ ਦੀਪ ਸਿੰਘ ਜੀ ਦੇ ਨਾਲ ਹਜ਼ਾਰਾਂ ਸਿੱਖ ਸ਼ਾਮਿਲ ਹੋ ਗਏ। ਇਹਨਾਂ ਸਿੱਖਾਂ ਦੇ ਵਿੱਚ ਹੀ ਇੱਕ ਨੌਜਵਾਨ ਸੀ ਜਿਸ ਨੂੰ ਕਿ ਲੋਕ narsingh ਕਹਿੰਦੇ ਸਨ। ਇਹ ਨੌਜਵਾਨ ਇੱਕ ਸਿੱਖ ਸੀ ਜੋ ਕਿ ਇੱਕ ਆਮ ਘਰ ਤੋਂ ਆਇਆ ਸੀ। ਉਹ ਆਪਣੀ ਸ਼ਕਤੀ ਅਤੇ ਭਗਤੀ ਕਰਕੇ ਬਹੁਤ ਵੱਡਾ ਯੋਧਾ ਬਣ ਗਿਆ। ਲੋਕ ਕਹਿੰਦੇ ਸਨ ਕਿ ਉਸ ਨੇ ਬਚਪਨ ਵਿੱਚ ਹੀ ਬਹੁਤ ਵੱਡੀਆਂ ਤਾਕਤਾਂ ਹਾਸਲ ਕਰ ਲਈਆਂ ਸੀ। narsingh ਬਚਪਨ ਤੋਂ ਹੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹਦਾ ਤੇ ਸਮਝਦਾ ਵੀ ਸੀ। ਉਸ ਨੇ ਆਪਣੇ ਮਾਤਾ-ਪਿਤਾ ਵੱਲੋਂ ਇਹ ਵੀਰਤਾ ਅਤੇ ਧਰਮ ਦੀਆਂ ਸਿੱਖਿਆਵਾਂ ਲਈਆਂ। ਛੋਟੀ ਉਮਰ ਵਿੱਚ ਉਸਨੇ ਸ਼ਸਤਰ ਵਿੱਦਿਆ ਦੀ ਮਹਾਰਤ ਹਾਸਲ ਵੀ ਕੀਤੀ ਸੀ। ਹਰ ਰੋਜ਼ ਸ਼ਾਮ ਨੂੰ ਉਹ ਕੁਸ਼ਤੀ ਕਰਦਾ ਤੇ ਆਪਣੇ ਆਪ ਨੂੰ ਬਹੁਤ ਮਜ਼ਬੂਤ ਬਣਾਉਂਦਾ। ਜਦ ਬਾਬਾ ਦੀਪ ਸਿੰਘ ਜੀ ਦੀ ਫੌਜ ਅੰਮ੍ਰਿਤਸਰ ਦੇ ਨੇੜੇ ਘੱਲੂਘਾਰੇ ਵਾਲੇ ਮੈਦਾਨ 'ਚ ਜਾ ਪਹੁੰਚੀ ਤਾਂ ਉੱਥੇ ਇੱਕ ਬਹੁਤ ਵੱਡੀ ਜੰਗ ਹੋਈ। ਮੁਗਲਾਂ ਨਾਲ ਲੜਦਿਆਂ ਇੱਕ ਉਹ ਵੀ ਵੇਲਾ ਆਇਆ ਕਿ ਜਦ ਬਾਬਾ ਦੀਪ ਸਿੰਘ ਜੀ ਦਾ ਸੀਸ ਧੜ ਨਾਲੋਂ ਅਲੱਗ ਹੋ ਗਿਆ।
ਪਰ ਫਿਰ ਵੀ ਉਹਨਾਂ ਨੇ ਆਪਣੀ ਲੜਾਈ ਜਾਰੀ ਰੱਖੀ। ਉਹਨਾਂ ਨੇ ਆਪਣਾ ਸੀਸ ਤਲੀ ਤੇ ਧਰਿਆ ਅਤੇ ਲੜਦੇ ਗਏ। ਜਦੋਂ baba deep singh ji ਨੇ ਸ਼ਹਾਦਤ ਪਾਈ ਤਾਂ ਅਨੇਕਾਂ ਹੀ ਸਿੱਖਾਂ ਦੀ ਹਿੰਮਤ ਉਹਨਾਂ ਵੱਲ ਵੇਖ ਕੇ ਟੁੱਟਣ ਲੱਗੀ। ਪਰ ਉਹਨਾਂ ਸਿੱਖਾਂ ਦੇ ਵਿੱਚ narsingh ਨੇ ਆਪਣੀ ਤਲਵਾਰ ਚੁੱਕੀ ਤੇ ਆਖਿਆ, ਜੇ ਬਾਬਾ ਜੀ ਦੀ ਸ਼ਹੀਦੀ ਹੋ ਗਈ ਤਾਂ ਲੜਾਈ ਅਜੇ ਮੁੱਕਦੀ ਨਹੀਂ। ਉਸ ਨੇ baba deep singh ji ਦੀ ਸ਼ਹੀਦੀ ਦੇਖ ਕੇ ਇੱਕ ਨਿਸ਼ਚੈ ਬਣਾ ਲਿਆ ਕਿ ਜਦ ਤੱਕ ਮੇਰੇ ਸਾਹ ਚੱਲਦੇ ਨੇ, ਮੈਂ ਆਪਣੇ ਗੁਰੂ ਦੀ ਲੜਾਈ ਜਾਰੀ ਰੱਖਾਂਗਾ। ਇਤਿਹਾਸ ਗਵਾਹ ਹੈ ਕਿ ਉਸ ਨੇ ਆਪਣੇ ਗੁਰੂ ਯਾਨੀ ਕਿ ਬਾਬਾ ਦੀਪ ਸਿੰਘ ਜੀ ਦੇ ਪੈਰ ਦੇ ਨਿਸ਼ਾਨ ਉੱਤੇ ਆਪਣੇ ਪੈਰ ਰੱਖੇ। ਇਸ ਤਰ੍ਹਾਂ ਉਸ ਨੂੰ ਆਪਣੇ ਅੰਦਰ ਇੱਕ ਅਨੋਖੀ ਤਾਕਤ ਮਹਿਸੂਸ ਹੋਈ। ਲੋਕ ਕਹਿੰਦੇ ਨੇ ਕਿ ਉਸ ਨੂੰ ਅਜਿਹਾ ਜੋਸ਼ ਮਿਲਿਆ ਕਿ ਉਸ ਨੇ ਆਪਣੀ ਅਨੋਖੀ ਤਾਕਤ ਨਾਲ ਹਜ਼ਾਰਾਂ ਮੁਗਲਾਂ ਨੂੰ ਮਾਰ ਮੁਕਾਇਆ। narsingh ਨੇ ਆਪਣੀ ਤਲਵਾਰ ਨਾਲ ਮੁਗਲ ਫੌਜ ਨੂੰ ਭਜਾ ਦਿੱਤਾ। ਉਸ ਨੇ ਇਕੱਲੇ ਨੇ ਹੀ ਪੰਜਾਹ ਤੋਂ ਸੱਠ ਮੁਗਲ ਸੈਨਿਕਾਂ ਦਾ ਸਾਹਮਣਾ ਕੀਤਾ ਤੇ ਉਹਨਾਂ ਨੂੰ ਹਰਾ ਦਿੱਤਾ। ਮੈਦਾਨ ਵਿੱਚ ਹਰ ਜਗ੍ਹਾ ਉਸ ਦੀ ਤਾਕਤ ਦੀ ਗੂੰਜ ਸੁਣੀ ਜਾ ਰਹੀ ਸੀ। ਉਸ ਦੀ ਹਿੰਮਤ ਅਤੇ ਜੋਸ਼ ਨੂੰ ਵੇਖ ਕੇ ਹੋਰ ਸਿੱਖ ਵੀ ਹੋਰ ਜ਼ੋਰ ਨਾਲ ਲੜਨ ਲੱਗੇ। ਇਤਿਹਾਸ ਵਿੱਚ ਇਹ ਵੀ ਲਿਖਿਆ ਹੈ ਕਿ ਜਦੋਂ ਮੁਗਲ ਫੌਜ ਨੇ ਉਸ narsingh ਨੂੰ ਇਸ ਸ਼ਕਤੀ ਨਾਲ ਲੜਦੇ ਦੇਖਿਆ ਤੇ ਉਹਨਾਂ ਨੂੰ ਲੱਗਿਆ ਕਿ ਜਿਵੇਂ ਉਸ ਦੇ ਸਰੀਰ ਵਿੱਚ baba deep singh ji ਦੀ ਆਤਮਾ ਆ ਗਈ ਹੋਵੇ। ਮੁਗਲਾਂ ਦੇ ਨਾਲ ਆਮ ਲੋਕਾਂ ਨੇ ਵੀ ਇਸ ਗੱਲ ਨੂੰ ਦੁਹਰਾਇਆ ਕਿ ਉਸ ਵਿੱਚ ਸੱਚੀ ਹੀ baba deep singh ji ਦੀ ਆਤਮਾ ਹੀ ਆ ਗਈ ਸੀ, ਜਿਸ ਕਾਰਨ ਉਹ ਲੜਾਈ ਵਿੱਚ ਅਜਿਹੀ ਤਾਕਤ ਬਣ ਗਿਆ ਕਿ ਜਿਸ ਨੂੰ ਰੋਕਣਾ ਮੁਸ਼ਕਿਲ ਹੋ ਗਿਆ। baba deep singh ji ਦੀ ਸ਼ਹੀਦੀ ਨੂੰ ਦੇਖ ਕੇ ਤਾਂ ਉਹ ਜਿਵੇਂ ਕੋਹੜਾ ਹੀ ਬਣ ਗਿਆ ਅਤੇ ਉਸ ਦੀਆਂ ਅੱਖਾਂ ਵਿੱਚ ਅੱਗ ਭਰ ਗਈ। ਉਹ ਇਕੱਲਾ ਹੀ ਪੰਜਾਹ ਸੱਠ ਮੁਗਲਾਂ ਨੂੰ ਮਾਰ ਰਿਹਾ ਸੀ। ਉਸ ਦੀ ਇਸੇ ਹੀ ਹਾਲਤ ਨੂੰ ਦੇਖ ਕੇ ਮੁਗਲ ਜਵਾਨ ਕਹਿੰਦੇ ਸਨ ਕਿ ਇਹ ਕੋਈ ਆਮ ਇਨਸਾਨ ਨਹੀਂ ਕਰ ਸਕਦਾ। ਜਦੋਂ ਮੁਗਲਾਂ ਨੇ ਦੇਖਿਆ ਕਿ narsingh ਇਕੱਲਾ ਹੀ ਹਜ਼ਾਰਾਂ ਫੌਜੀਆਂ ਦੇ ਸਾਹਮਣੇ ਆ ਕੇ ਖੜ੍ਹਾ ਹੋ ਗਿਆ ਹੈ, ਇਹ ਸਭ ਦੇਖ ਕੇ ਉਹ ਉੱਥੋਂ ਭੱਜਣ ਲੱਗੇ। ਇਤਿਹਾਸ ਦੇ ਵਿੱਚ ਇਹ ਵੀ ਲਿਖਿਆ ਹੈ ਕਿ ਉਸ ਦੀ ਤਲਵਾਰ ਦਸ ਤੋਂ ਪੰਦਰਾਂ ਕਿਲੋ ਦੀ ਸੀ, ਜਿਸ ਨੂੰ ਕਿ ਇੱਕ ਆਮ ਇਨਸਾਨ ਨਹੀਂ ਚੁੱਕ ਸਕਦਾ। ਉਸ ਦੀ ਤਲਵਾਰ ਚਾਰ ਪੰਜ ਲੋਕਾਂ ਨੂੰ ਇੱਕੋ ਵਾਰ 'ਚ ਹੀ ਵੱਢ ਰਹੀ ਸੀ। ਅੰਤ ਜਦੋਂ ਮੁਗਲਾਂ ਨੇ ਦੇਖਿਆ ਕਿ narsingh ਅਜੇ ਵੀ ਲੜ ਰਿਹਾ ਹੈ, ਉਹਨਾਂ ਨੇ ਉਸ ਨੂੰ ਘੇਰ ਲਿਆ। ਪਰ narsingh ਡਰਿਆ ਨਹੀਂ, ਉਲਟ ਉਹ ਹੋਰ ਗੁੱਸੇ ਨਾਲ ਹਮਲਾ ਕਰਦਾ ਰਿਹਾ। ਉਹ ਜਿੱਥੇ ਵੀ ਜਾਂਦਾ ਮੁਗਲਾਂ ਨੂੰ ਮੌਤ ਦੀ ਪੈ ਜਾਂਦੀ। ਪਰ ਆਖਿਰਕਾਰ ਇੱਕ ਵਾਰ ਉਸ ਤੇ ਚਾਰ ਪੰਜ ਤਲਵਾਰਾਂ ਦਾ ਇੱਕੋ ਸਮੇਂ ਹੀ ਹਮਲਾ ਹੋਇਆ। ਇੱਕ ਤਲਵਾਰ ਉਸ ਦੇ ਸੀਨੇ ਵਿੱਚ ਜਾ ਵੱਜੀ ਤੇ ਦੂਜੀ ਤਲਵਾਰ ਉਸ ਦੇ ਮੱਥੇ ਤੇ ਲੱਗੀ। ਤੀਜੀ ਤਲਵਾਰ ਨੇ ਉਸ ਦੇ ਹੱਥ ਤੇ ਗੰਭੀਰ ਜ਼ਖਮ ਕਰ ਦਿੱਤਾ। ਉਸ ਦੇ ਸਰੀਰ ਤੋਂ ਖੂਨ ਦੇ ਫੁਹਾਰੇ ਛੁੱਟ ਰਹੇ ਸਨ, ਪਰ ਉਸ ਦੀਆਂ ਅੱਖਾਂ ਵਿੱਚ ਅਜੇ ਵੀ ਅੱਗ ਸੀ। ਉਹ ਜਿੱਥੇ ਡਿੱਗਿਆ ਉੱਥੇ ਵੀ ਪੰਜ ਛੇ ਮੁਗਲ ਸੈਨਿਕਾਂ ਨੂੰ ਖਤਮ ਕਰ ਹੀ ਦਿੱਤਾ ਉਸਨੇ। ਉਸ ਦੀ ਆਖਰੀ ਲਾਟ ਵੀ ਜੰਗ ਦੇ ਮੈਦਾਨ ਵਿੱਚ ਦਿਸਦੀ ਰਹੀ। ਹੁਣ narsingh ਦੀ ਸ਼ਹਾਦਤ ਤੋਂ ਬਾਅਦ ਸਿੱਖਾਂ ਵਿੱਚ ਹੋਰ ਵੀ ਹੌਸਲਾ ਆ ਗਿਆ। ਉਹਦੀ ਦਲੇਰੀ ਨੇ ਬਹੁਤੇ ਮੁਗਲ ਫੌਜੀਆਂ ਨੂੰ ਭਜਾ ਹੀ ਦਿੱਤਾ ਸੀ। ਉਸ ਦਾ ਨਾਮ ਹੁਣ ਇਤਿਹਾਸ ਦੇ ਵਿੱਚ ਖੂਨੀ ਬੱਗ ਦੇ ਨਾਮ ਤੇ ਪ੍ਰਸਿੱਧ ਹੈ। ਇਹ ਸੀ ਉਹ ਸਿੱਖ ਜਿਸ ਦਾ ਨਾਮ ਸੀ narsingh, ਅਤੇ ਉਹ ਆਪਣੀ ਹਿੰਮਤ ਦੇ ਨਾਲ ਕਿਵੇਂ baba deep singh ji ਦੇ ਨਾਲ ਮੋਢੇ ਨਾਲ ਮੋਢਾ ਲਗਾ ਕੇ ਲੜਦਾ ਰਿਹਾ। ਅਜਿਹਾ ਹੀ ਸਿੱਖ ਇਤਿਹਾਸ ਅਸੀਂ ਤੁਹਾਡੇ ਤੱਕ ਹਮੇਸ਼ਾ ਹੀ ਲੈ ਕੇ ਆਉਂਦੇ ਰਵਾਂਗੇ, ਜਿਸ ਦਾ ਕਿ ਤੁਹਾਨੂੰ ਹੱਲੇ ਤੱਕ ਨਹੀਂ ਪਤਾ। ਤਾਂ ਇਸ ਲਈ ਚੈਨਲ ਨੂੰ Subscribe ਕਰਨਾ ਬਿਲਕੁਲ ਵੀ ਨਾ ਭੁੱਲਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।